ਹਾਂਜੀ, ਨੰਦੇੜ ਸਾਹਿਬ ਕਰ ਲਏ ਸੀ ਦਰਸ਼ਨ, ਹੁਣ ਅਸੀਂ ਰਵਾਨੇ ਹੋਏ ਹਾਂ ਨਾਨਕ ਝੀਰੇ ਨੂੰ ਤੇ ਉੱਥੇ ਰਾਤ ਕੱਟਦੇ ਹਾਂ। ਇੱਥੋਂ ਹੈਗਾ ਵਾ ਨੰਦੇੜ ਸਾਹਿਬ ਤੋਂ ਇੱਕ ਸੌ ਸੱਠ ਕਿਲੋਮੀਟਰ। ਆਹ ਰੋਡ ਤਾਂ ਹੁਣ ਬਹੁਤ ਟੌਪ ਦਾ ਬਣਾਤਾ, ਅੱਜ ਤੋਂ ਦੋ ਕੁ ਸਾਲ ਪਹਿਲਾਂ ਬਹੁਤ ਮਾੜਾ ਸੀ। ਤੇ ਇਹ ਵਾਟ ਹੈਗੀ ਆ ਤਿੰਨ ਚਾਰ ਘੰਟਿਆਂ ਦੀ।
ਨਾਨਕ ਝੀਰਾ ਪੈਂਦਾ ਕਰਨਾਟਕਾ 'ਚ।
ਕਰਨਾਟਕ ਨਾਨਕ ਝੀਰੇ ਵਿੱਚ ਸੀਗੇ। ਇੱਥੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਕਰਕੇ ਇੱਕ ਤਾਂ ਉੱਥੇ ਮੂਵੀ ਦਿਖਾਉਂਦੇ ਆ ਨਾ, ਚਾਰ ਸਾਹਿਬਜ਼ਾਦੇ ਵੇਖਦੇ ਹੋ ਸਾਰਿਆਂ ਨੂੰ ਉਹ ਪ੍ਰੋਜੈਕਟਰ ਨਾਲ। ਤੇ ਫਿਰ ਇੱਥੇ ਹੀ ਪੰਗਤਾਂ ਮਤਲਬ ਲਾਈਨਾਂ ਵਿੱਚ ਬਿਠਾ ਕੇ ਲੰਗਰ ਛਕਾਇਆ, ਬਹੁਤ ਵਧੀਆ ਲੱਗਿਆ। ਤੇ ਬਾਕੀ ਦੁੱਧ ਦਾ ਲੰਗਰ ਚੱਲਦਾ। ਆਪਣੇ ਬੜੂੰਦੀ ਦੇ ਵੀ ਟਰੱਕ ਆਇਆ ਹੋਇਆ ਵਾ, ਇੱਥੇ ਵੀ ਬਾਈ ਹੁਣੀ ਆ ਗਏ ਨਾਲ। ਤੇ ਐਤਕੀ ਹਜ਼ੂਰ ਸਾਹਿਬ ਬਹੁਤ ਲੋਕ ਆਏ ਆ ਪੰਜਾਬ ਦੇ, ਇੰਨਾ ਇਕੱਠ ਮੈਂ ਕਦੇ ਨਹੀਂ ਦੇਖਿਆ ਜਦੋਂ ਦੇ ਆਪਾਂ ਆਉਣ ਲੱਗੇ ਆ। ਬਹੁਤ ਲੋਕ ਆਪਣੇ ਪੰਜਾਬੀ ਖੜੇ ਆ ਪੰਜਾਬ ਦੇ ਵਾਲੇ, ਕਰਨਾਟਕ ਮਹਾਰਾਸ਼ਟਰ ਦੇ ਤਾਂ ਘੱਟ ਹੀ ਆ ਇੱਥੇ। ਕਰਨਾਟਕਾ 'ਚ ਪੈ ਜਾਂਦਾ ਨਾ ਨਾਨਕ ਝੀਰਾ। ਨਾਨਕ ਝੀਰਾ ਗੁਰਦੁਆਰਾ ਸਾਹਿਬ, ਚਾਰ ਸਾਹਿਬਜ਼ਾਦੇ ਮੂਵੀ ਚੱਲਦੀ ਆ। ਜਦੋਂ ਆਪਾਂ ਨਾਨਕ ਝੀਰੇ ਤੋਂ ਵਾਪਸ ਜਾਂਦੇ ਆ ਨੰਦੇੜ ਸਾਹਿਬ ਨੂੰ, ਉਦੋਂ ਚਾਰ ਪੰਜ ਕਿਲੋਮੀਟਰ ਤੇ ਹੀ ਗੁਰਦੁਆਰਾ ਹੁੰਦਾ ਭਾਈ ਸਾਹਿਬ ਸਿੰਘ ਜੀ ਦਾ।
ਚਲੋ ਮਾਰੋ ਛਾਲਾਂ ਸਿੱਧੀ। ਭਾਈ ਸਾਹਿਬ ਸਿੰਘ ਜੀ।
ਭਾਈ ਸਾਹਿਬ ਸਿੰਘ ਜੀ ਦਾ ਗੁਰਦੁਆਰੇ ਪਹੁੰਚ ਗਏ। ਇਹ ਪੰਜ ਪਿਆਰੇ ਸੀਗੇ, ਉਹਨਾਂ ਵਿੱਚੋਂ ਇੱਕ ਭਾਈ ਇਹ ਵੀ ਸੀ, ਭਾਈ ਸਾਹਿਬ ਸਿੰਘ ਜੀ।
ਪਹੁੰਚ ਗਏ ਜੀ ਅਸੀਂ ਮਾਤਾ ਭਾਗ ਕੌਰ ਜੀ ਦੇ ਤਪ ਸਥਾਨ ਤੇ। ਇੱਥੇ ਗੁਰੂ ਘਰ ਬਣਾਇਆ ਹੋਇਆ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਇਹ ਕੋਲੇ ਕੋਲੇ ਹੀ ਹੈ ਦੋਨੋਂ ਗੁਰਦੁਆਰੇ, ਜਿੱਥੇ ਪਹਿਲਾਂ ਗਏ ਸੀ ਹੁੱਕਾ ਭਲਾ ਜਿਹੜਾ। ਇੱਥੇ ਖੂਹੀ ਆ ਇੱਕ ਆ, ਇਹਦਾ ਉਹ ਆ ਸਾਹਿਬ ਇੱਥੇ ਗੁਰਦੁਆਰੇ ਦੇ ਲੈਫਟ ਸਾਈਡ ਤੇ, ਇਹਦੇ ਦਰਸ਼ਨ ਵੀ ਕਰ ਲਵੇ। ਹਾਏ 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 ਮੌਸਮ ਇੱਧਰ ਨੂੰ ਆਹ ਨਦੀ ਦੇਖੋ ਕਿੰਨੀ ਚੌੜੀ ਆ। ਸੜਕ ਤੇ ਯਾਰ ਇੱਧਰ ਨੂੰ ਕਰਨਾਟਕਾ ਵਿੱਚ ਨਾ ਜਿੰਨੀ ਕੁ ਬਣਾਈ ਹੋਈ ਆ, ਉਹਦੇ ਤਾਂ ਕੱਢੇ ਪਏ ਚਿੱਬ, ਜਿਹੜੀ ਨਹੀਂ ਹੈਗੀ ਉਹਦਾ ਬਾਹਲੀ ਬੁਰਾ ਹਾਲ ਆ।
ਆਹ ਨੰਬਰ ਦੱਸ ਕਿੱਥੇ ਦਾ ਬਾਈ? ਪੀ ਵਾਈ
ਪੀ ਵਾਈ ਨੰਬਰ ਕਿੱਥੇ ਦਾ ਹੋਊਗਾ ਬਈ?
ਦੱਸ।
ਦੇਖੋ ਪੀ ਵਾਈ ਨੰਬਰ ਆ ਨੋਵਾ ਦਾ, ਇਹ ਕਿੱਥੇ ਦਾ ਹੋਊਗਾ? ਪੈਲ ਦਾ ਹੋਊ, ਕਿੱਥੇ ਦਾ?
ਜਾਣੀ ਮੇਰੇ ਹਿਸਾਬ ਨਾਲ ਜਿੰਨਾ ਕਿ ਮੇਰਾ ਤਜਰਬਾ ਹੈ, ਪੌਂਡਾਚੇਰੀ ਦਾ ਨੰਬਰ ਆ।
ਪੌਂਡਾਚੇਰੀ ਦਾ, ਹਾਂ ਉੱਥੇ ਦਾ ਹੀ ਹੋਊ।
ਇੱਧਰ ਪੈਂਦਾ ਇਹ ਆਪਣੇ ਕੇਰਲਾ ਨਾ ਮਦਰਾਸ ਸਾਈਡ, ਚੇਨਈ ਕੰਨੀ।
ਹਾਂ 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 ਤੂੰ ਨੰਬਰ ਪਲੇਟ ਦੇਖੋ ਵੀ ਇੱਧਰਲੀ ਆਪਣੀ ਕਰਨਾਟਕਾ ਸਾਈਡ ਦੀ।
ਹੂੰ ਪੌਂਡੀਚੇਰੀ ਦਾ।
ਨਹੀਂ, ਕਰਨਾਟਕਾ ਤੋਂ ਬਾਹਲੀ ਦੂਰ ਆ ਇਹ।
ਅੱਛਾ, ਪੌਂਡਾਚੇਰੀ ਦੀ ਨੰਬਰ ਪਲੇਟ ਦੇਖੋ ਕਿੰਨੀ ਸੋਹਣੀ ਆ।
ਮੈਂ ਨਾਲ ਲਾਉਣਾ ਮਾੜਾ ਵੀਰ ਨੂੰ ਪੁੱਛੀ ਵੀ ਚੰਗਾ ਸ਼ੀਸ਼ਾ ਲਾ ਕੇ
ਨਹੀਂ,
ਕੀ ਪੁੱਛਾਂ?
ਵੀ ਨੰਬਰ ਕਿੱਥੇ
ਮੈਂ ਗੂਗਲ ਤੇ ਸਰਚ ਕੀਤਾ ਪੌਂਡੀਚੇਰੀ ਦਾ।
ਓਕੇ, ਹਾਂ ਗੂਗਲ ਸਰਚ ਕੀਤਾ, ਪੌਂਡਾਚੇਰੀ ਦਾ ਹੀ ਆ ਫਿਰ।
ਉਧਰ ਹੀ ਆ। ਮੈਨੂੰ ਪ- ਇਹ ਇਹ ਇੰਡੀਆ ਦਾ ਨੰਬਰ, ਪੰਜਾਬ ਦਾ ਨੰਬਰ ਕਰ ਲਾ, ਇਹ ਸਟੇਟ ਨਾਲ ਰਲਦਾ।
ਕਿਵੇਂ ਵੀ ਪੀ ਵੀ ਹਾਂ।
ਜਿਵੇਂ ਪੀ ਵਾਈ ਪੀ ਬੀ ਆ, ਇਹ ਪੀ ਵਾਈ ਆ।
ਇੱਕ ਨੰਬਰ ਸਭ ਤੋਂ ਔਖਾ ਲੱਭਣਾ, ਮਾੜੇ ਬੰਦੇ ਦੇ ਵੀ ਹੱਥ ਖੜੇ ਕਰ ਦਿੰਦਾ।
ਦੱਸ।
ਢੰਗ ਲੰਗ ਟੀ ਐਸ ਉਹ ਟੰਗਸ ਕੀ ਆਹੋ ਟੰਗਲੰਗਲਾ।
ਟੀ ਓ ਆ ਤਾਂ ਨਾਲ ਹੀ ਪੈਂਦਾ ਕਰਨਾਟਕਾ ਦੇ, ਕਰਨਾਟਕਾ ਨੂੰ ਹੀ ਵੱਖ ਹੋਇਆ ਉਹ। ਹਾਂ,
ਉਹ ਪਹਿਲਾਂ ਜੇ ਆਪਾਂ ਕਹਿੰਦੇ ਦੱਸਦੇ ਵੀ ਟੰਗਲੰਗਲਾ, ਅਗਲਾ ਮਜ਼ਾਕ ਮੰਨਦਾ ਨਾ।
ਇਹ ਪੌਂਡਾਚੇਰੀ ਦਾ ਨੰਬਰ ਵੀ ਗਲਤ ਨਹੀਂ ਪਾਇਆ ਹੋਇਆ ਇਹਨਾਂ ਨੇ।
ਕਿਉਂ ਪੀ ਵਾਈ ਆ ਉਹ ਚਿਰੀ?
ਪੀ ਵਾਈ ਪੀ ਸੀ ਜਾਈਏ ਸੀ ਸੀ ਵਾਈ
ਨਹੀਂ ਨਹੀਂ, ਇਹ ਚੈਰੀ ਇਹ ਤੇ ਬਾਈ ਜੇ ਤੇ ਹੀ ਬਣ ਜਾਂਦੀ ਆ। ਪੌਂਡਾ ਏਰੀ, ਪੌਂਡਾ ਏਰੀ ਹੋਊ, ਪੌਂਡਾ ਏਰੀ।
ਕੀ ਆ ਬਰਨੀ ਦਾ ਦੇਖੀ ਕੀ ਪੌਂਡਾ ਏਰੀਆ ਕੀ ਹੈ
ਅੱਜ ਚੌਥੀ ਵਾਰ ਫੁੱਲ ਕਰਾਉਨੇ ਆ ਨਾਨਕ ਝੀਰੇ ਵਾਲੀ ਸਾਈਡ। ਇੱਧਰ ਡੀਜ਼ਲ ਦਾ ਰੇਟ ਆ ਕਰਨਾਟਕਾ 'ਚ, ਮਹਾਰਾਸ਼ਟਰ 'ਚ ਬਾਨਵੇਂ ਰੁਪਏ ਸੋਲਾਂ ਪੈਸੇ।
ਇਹ ਮਹਾਰਾਸ਼ਟਰ ਦਾ।
ਦੇਖਦੇ ਆ ਫਿਰ ਅੱਜ ਕੀ ਪੈਂਦਾ। ਅੱਜ ਪਹਾੜਾਂ 'ਚ ਪਤਾ ਲੱਗੂ, ਇੱਧਰ ਥੋੜੀ ਚੜ੍ਹਾਈ ਚੜੂਈ ਸੀਗੀ, ਪਤਾ ਲੱਗੂ ਵੀ ਚੜ੍ਹਾਈ 'ਚ ਐਨ ਵੱਧ ਖਾਂਦੀ ਆ ਨੋਵਾ ਜਾਂ ਫੋਰਚੂਨਰ।
ਦੇਖੀ ਹੁਣ।
ਲਓ ਜੀ, ਇਹ 'ਚ ਪੈ ਗਿਆ ਬਿਆਲੀ ਲੀਟਰ ਪਊਗਾ ਮੇਰੇ ਹਿਸਾਬ ਨਾਲ, ਬਾਕੀ ਦੇਖਦੇ ਆ।
ਉਹਨੇ ਬੜਾ ਬਿਆਲੀ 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 ਪੈਣਾ ਮੈਂ।
ਪੈ ਗਿਆ ਵੀ ਇਹ 'ਚ ਉਨਤਾਲੀ ਸੌ ਦਾ ਬਿਆਲੀ ਲੀਟਰ ਫੋਰਚੂਨਰ 'ਚ। ਇਹ 'ਚ ਪੈ ਗਿਆ ਜੀ ਛੱਤੀ ਲੀਟਰ ਸਤਵੰਜਾ ਪੁਆਇੰਟ, ਮੰਨ ਲਓ ਸੈਂਤੀ ਲੀਟਰ ਪੈ ਗਿਆ। ਹਿਲਾ ਕੇ ਤਾਂ ਨਹੀਂ ਪਾਇਆ?
ਪੂਰਾ ਹਿਲਾ ਕੇ ਪਿਆ।
ਹਿਲਾ ਕੇ ਸੈਂਤੀ ਲੀਟਰ ਪੈ ਗਿਆ, ਛੱਤੀ ਲੀਟਰ, ਸਾਢੇ ਛੱਤੀ। ਫੋਰਚੂ ਇਹ 'ਚ ਨੋ, ਇਹ 'ਚ ਦੇਖਦੇ ਆ ਕਿੰਨਾ ਪੈਂਦਾ। ਹੁਣ ਵਾਰੀ ਆ ਗਈ ਆਪਣੀ ਐਨ ਦੀ। ਇਹ 'ਚ ਪਊਗਾ ਤੇਲ, ਅੰਦਾਜ਼ਾ ਸਾਡਾ, ਅੰਦਾਜ਼ਾ ਆਪਣਾ ਕਿੰਨੇ ਦਾ? ਉਹਨੇ ਅੰਦਾਜ਼ਾ ਹੈ ਚਾਰ ਹਜ਼ਾਰ ਦਾ ਪੈਣਾ।
ਚਾਰ ਦਾ ਪੰਜ ਚਾਰ ਹਜ਼ਾਰ ਦਾ। ਨਹੀਂ ਨਹੀਂ, ਪਾਓ, ਫੁੱਲ ਭਰ ਦੋ।
ਇਹ 'ਚ ਪੈ ਗਿਆ ਵੀ ਆਪਣਾ ਜਿੰਨਾ ਤੱਕ ਹੀ ਚਾਰ ਹਜ਼ਾਰ ਇੱਕ ਰੁਪਏ ਦਾ। ਫੁੱਲ ਹੋ ਗਈ ਗਲ ਤੱਕ, ਗਲ ਤੱਕ ਲੱਗ ਗਈ।
ਨਹੀਂ ਨਹੀਂ, ਹਾਂ।
ਗੋਦਾਵਰੀ ਨਦੀ ਤੇ ਇਹ ਗੋਦਾਵਰੀ ਨਦੀ ਅੱਗੇ ਤਾਂ ਇਹ 'ਚ ਪਾਣੀ ਹੁੰਦਾ ਨਹੀਂ, ਤੇ ਐਤਕੀ ਪਾਣੀ ਬਹੁਤ ਆਇਆ ਹੋਇਆ। ਇਹ ਬਣਾਇਆ ਹੋਇਆ ਰਾਹ ਲੰਘਣ ਨੂੰ। ਬਾਕੀ ਆ ਡੂੰਘਾ ਬਹੁਤ ਆ। ਆ ਇੱਥੇ ਪਾਣੀ ਦੀ ਇੰਨਾ ਖੜ ਜੇ ਪਾਣੀ ਇੰਨਾ, ਤਾਂ ਕਰਕੇ ਬਣਾਏ ਹੋਏ ਆ ਇਹ। ਸਾਰਾ ਪਾਣੀ ਲੰਘਣ ਦੇ
ਗੋਰਾ ਰਾਤ ਨੂੰ ਉੱਠਦਾ ਨਹੀਂ, ਅਸੀਂ ਤਾਂ ਉੱਠ ਕੇ ਆ ਜਾਈਦਾ ਤੇ ਇਹ ਉਹਨਾਂ ਨੂੰ
ਬੜਾ ਘੈਂਟ ਮਾਹੌਲ ਆ, ਪਾਣੀ ਬਹੁਤ ਸਾਫ਼ ਆ। ਦੇਖੋ ਕਿੰਨਾ ਸਟੋਰ ਕੀਤਾ ਹੋਇਆ ਪਾਣੀ, ਪਾਣੀ ਬਹੁਤ ਸਟੋਰ ਕੀਤਾ ਹੋਇਆ ਇਹਦੇ ਨਾਲ। ਸਿਰਫ ਆ ਬੰਨ ਦੇ ਸਿਰ ਤੇ ਖੜਾ ਇੰਨਾ ਪਾਣੀ। ਜੇ ਆ ਬੰਨ
ਬੰਦਿਆਂ ਵਾਂਗੂ ਆਉਣੇ ਕਿ ਨਹੀਂ?
ਜੇ ਆ ਬੰਨ ਦੇ ਮਾੜੇ ਜਿਹੇ ਪੈਰ ਹਿੱਲ ਜਾਣਾ, ਉਹ ਜਾਊ ਬੰਨ ਜਾ, ਇੰਨਾ ਪਾਣੀ ਦੇ ਪ੍ਰੈਸ਼ਰ ਹੋਊ। ਇੱਧਰੋਂ ਬੰਨ ਦੀ ਡੇਟ ਲਿਖੀ ਹੋਈ ਇੱਧਰ ਹੁਣ ਇੱਕੀ ਤਰੀਕ। ਡਰ ਲੱਗਣ ਲੱਗ ਗਿਆ ਪਾਣੀ ਦੇਖ ਕੇ। ਰਹਿਣ ਦੋ ਫਿਰ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਖੜ ਜਾ।
ਚਾਚੀ, ਅੱਗੇ ਵੀ ਤਾਂ ਆਹੀ ਕੁਛ ਆ, ਮੈਂ ਕੀ ਜਾਣਾ।
ਲਓ ਜੀ।
ਉਹ ਬਣਾਉਣਾ, ਇੱਧਰ ਬਣਾਉਣਾ। ਉੱਥੇ ਫਿਰ ਬਣਾਉਣਾ ਧਿਆਨ ਨਾਲ ਦੇਖੀ ਤੇ ਜਾਂਦਾ ਵਾ।